ਛਾਡਿ ਮਨ ਹਰਿ ਬਿਮੁਖਨ ਕੋ ਸੰਗੁ। ਛਾਡਿ ਮਨ, ਛਾਡਿ ਮਨ ਹਰਿ ਬਿਮੁਖਨ ਕੋ ਸੰਗੁ। ਛਾਡਿ ਮਨ, ਛਾਡਿ ਮਨ ਹਰਿ ਬਿਮੁਖਨ ਕੋ ਸੰਗੁ। ਰਾਗ ਸਾਰੰਗ, ਮਹਿਲਾ ਪਹਿਲਾ, ਸੂਰਦਾਸ। ਇੱਕੋ ਹੀ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੂਰਦਾਸ ਜੀ ਦਾ, ਛਾਡਿ ਮਨ, ਮਨ ਨੂੰ ਉਪਦੇਸ਼ ਦਿੰਦੇ ਹੋਏ ਸੂਰਦਾਸ ਜੀ ਦੀ ਇਸ ਸ਼ਬਦ ਦੇ ਵਿੱਚ ਬਸ ਇਹੀ ਤੁਕ ਹੈ, ਬਾਕੀ ਇਸ ਨੂੰ ਪੂਰਾ ਕੀਤਾ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਲਿਖਤੀ ਬੀੜ ਤਿਆਰ ਕੀਤੀ ਜਾ ਰਹੀ ਸੀ, ਬਾਣੀ ਇਕੱਤਰ ਕਰਕੇ, ਪੋਥੀਆਂ ਇਕੱਤਰ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਉਚਾਰਨ ਕਰਦੇ, ਭਾਈ ਸਾਹਿਬ ਭਾਈ ਗੁਰਦਾਸ ਜੀ ਉਸ ਨੂੰ ਲਿਖਤੀ ਰੂਪ ਦਿੰਦੇ। ਕਰਤਾਰਪੁਰ ਵਾਲੀ ਬੀੜ ਇਲਾਕੇ ਵਿੱਚ ਆਸੇ-ਪਾਸੇ ਖਬਰ ਫੈਲ ਗਈ ਵੀ ਇੱਕ ਗ੍ਰੰਥ ਤਿਆਰ ਕੀਤਾ ਜਾ ਰਿਹਾ ਹੈ। ਸਾਰੇ ਕਵੀ ਪਹੁੰਚ ਗਏ ਵੀ ਸਾਡੀ ਕਵਿਤਾ ਵੀ ਇਸ ਗ੍ਰੰਥ ਵਿੱਚ ਸ਼ਾਮਿਲ ਕਰੋ। ਗੁਰੂ ਸਾਹਿਬ ਕਹਿੰਦੇ, ਨਹੀਂ, ਇਹ ਬ੍ਰਹਮ ਦੇ ਬੋਲ ਹਨ, ਇਹਦੇ ਵਿੱਚ ਦਿਮਾਗ ਤੋਂ ਉਪਜੀ ਹੋਈ ਕਵਿਤਾ ਲਈ ਕੋਈ ਜਗ੍ਹਾ ਨਹੀਂ, ਕਿਉਂਕਿ ਮੋਢੀ ਬਾਬਾ ਜੀ ਹੁਕਮ ਕਰ ਗਏ ਸੀ, ਜੈਸੀ ਮਹਿ ਆਵੈ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਬਾਬਾ ਜੀ ਕਹਿੰਦੇ, ਮੈਂ ਨਹੀਂ ਬਾਣੀ ਲਿਖੀ, ਇਹ ਤੇ ਮੇਰਾ ਪ੍ਰਮਾਤਮਾ ਮੈਨੂੰ ਭੇਜ ਰਿਹਾ ਹੈ, ਬਸ ਜੋ ਭੇਜ ਰਿਹਾ ਮੈਂ ਲਿਖ ਰਿਹਾ ਹਾਂ, ਇਹ ਮੇਰੇ ਵੱਲੋਂ ਲਿਖੀ ਨਹੀਂ। ਜੈਸੀ ਮਹਿ ਆਵੈ, ਜਿਵੇਂ ਬਾਣੀ ਆ ਰਹੀ ਹੈ, ਧੁਰ ਦਰਗਾਹ ਤੋਂ ਆ ਰਹੀ ਹੈ, ਮੈਂ ਨਹੀਂ ਲਿਖ ਰਿਹਾ। ਜੈਸੀ ਮਹਿ ਆਵੈ, ਕਿਹਦੀ ਬਾਣੀ ਹੈ? ਖਸਮ ਦੀ। ਖਸਮ ਕੀ ਬਾਣੀ ਜਿਵੇਂ ਜਿਵੇਂ ਆਉਂਦੀ ਹੈ, ਤੈਸੜਾ ਕਰੀਂ ਗਿਆਨ ਵੇ ਲਾਲੋ, ਮੈਂ ਬਿਆਨ ਕਰੀ ਜਾ ਰਿਹਾ ਹਾਂ।
ਮੇਰਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ ਹੈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਪੋਥੀਆਂ ਇਕੱਠੀਆਂ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਜਨਾ ਕਰਨੀ ਸੀ, ਤਿਆਰ ਹੋ ਰਿਹਾ ਹੈ ਗ੍ਰੰਥ। ਬਹੁਤ ਕਵੀ ਆਏ। ਇੱਕ ਕਵੀ ਆਇਆ, ਗੁਰੂ ਸਾਹਿਬ ਨੂੰ ਕਹਿੰਦਾ, ਮੇਰੀ ਕਵਿਤਾ ਵੀ ਵਿੱਚ ਜੋੜੋ। ਗੁਰੂ ਸਾਹਿਬ ਕਹਿੰਦੇ, ਸੁਣਾ। ਉਹ ਕਹਿੰਦਾ, ਕਾਗਜ਼ ਸੰਦੀ ਪੂਤਰੀ ਤੋ ਵੀ ਤ੍ਰਿਆ ਨ ਨਹਾਰ, ਯਹੀ ਨਰਕ ਲੈ ਜਾਵਹੀ, ਯਹੀ ਨਰਕ ਕੋ ਦਵਾਰ। ਗੁਰੂ ਸਾਹਿਬ ਕਹਿੰਦੇ, ਇਹਦੇ ਮਤਲਬ ਤੈਨੂੰ ਪਤਾ ਹੈ ਜੋ ਤੂੰ ਲਿਖਿਆ? ਹਾਂਜੀ, ਮੈਂ ਬਹੁਤ ਵਧੀਆ ਲਿਖਿਆ, ਮੈਂ ਜੀਵਨ ਦੀ ਸੱਚਾਈ ਬਿਆਨ ਕੀਤੀ। ਗੁਰੂ ਸਾਹਿਬ ਕਹਿੰਦੇ, ਕੀ ਮਤਲਬ ਹੈ ਇਹਦੇ? ਉਹ ਕਹਿੰਦਾ, ਤਾ ਉਮਰ ਸਾਰੀ ਜ਼ਿੰਦਗੀ ਔਰਤ ਦੀ ਗੱਲ ਤੇ ਕਦੇ ਵਿਸ਼ਵਾਸ ਨਾ ਕਰੋ। ਔਰਤ ਦਾ ਕਦੀ ਵਿਸ਼ਵਾਸ ਨਾ ਕਰੋ। ਕਵੀ ਕਹਿੰਦਾ, ਔਰਤ ਦੀ ਗੱਲ ਛੱਡੋ, ਅਗਰ ਔਰਤ ਦਾ ਚਿੱਤਰ ਵੀ ਅਖਬਾਰ ਤੇ ਛਪਿਆ ਨਾ, ਕਾਗਜ਼ ਤੇ, ਉਹਨੂੰ ਵੀ ਸਵੀਕਾਰ ਨਾ ਕਰੋ। ਕਿਉਂ? ਇਹ ਕਹਿੰਦਾ ਨਰਕ 'ਚ ਲੈ ਕੇ ਜਾਏਗੀ। ਕਹਿ ਦਿੱਤਾ ਕਵੀ ਨੇ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਫਿਰ ਉਸ ਨੂੰ ਸੋਝੀ ਵੀ ਬਖਸ਼ਣੀ ਸੀ ਨਾ। ਕਹਿੰਦੇ, ਗੱਲ ਸੁਣ, ਔਰਤ ਤੋਂ ਇੰਨਾ ਪਰਹੇਜ਼, ਅਗਰ ਔਰਤ ਨਰਕ ਦੇ ਦੁਆਰ ਤੇ ਲੈ ਕੇ ਜਾਂਦੀ ਹੈ, ਫਿਰ ਤੇਰੀ ਮਾਂ ਤੇ ਘੱਟੋ ਘੱਟ ਨਰਕ 'ਚ ਗਈ ਹੋਏਗੀ, ਜਿਹਨੇ ਤੈਨੂੰ ਜੰਮਿਆ ਉਹ ਵੀ ਔਰਤ ਸੀ। ਅਗਰ ਔਰਤ ਤੋਂ ਇਤਨਾ ਪਰਹੇਜ਼ ਹੈ ਤੇ ਪਹਿਲੇ ਤੇ ਆਪਣੀ ਮਾਂ ਨੂੰ ਗਾਲ ਕੱਢ, ਫਿਰ ਜੇ ਭੈਣ ਕੋਈ ਤੇਰੀ ਹੈਗੀ ਉਹਨੂੰ ਗਾਲ ਕੱਢ। ਔਰਤ ਨੂੰ ਬੁਰਾ ਕਿਉਂ ਕਹਿੰਦੇ ਹੋ? ਤੁਹਾਡੀ ਨਜ਼ਰ ਵਿੱਚ ਦੋਸ਼ ਹੈ, ਔਰਤ ਵਿੱਚ ਕੋਈ ਦੋਸ਼ ਨਹੀਂ। ਘਰ ਹੁੰਦੇ ਹੋ, ਔਰਤ ਦੇ ਰੂਪ 'ਚ ਮਾਂ ਵੀ ਹੈ, ਭੈਣ ਵੀ ਹੈ, ਉਹਨਾਂ ਨੂੰ ਵੇਖ ਕੇ ਕਦੀ ਮਨ ਵਿੱਚ ਦੁਰਾਚਾਰ ਨਹੀਂ ਆਇਆ, ਮਾਂ ਭੈਣ ਨੂੰ ਵੇਖ ਕੇ ਕਦੀ ਮਨ ਵਿੱਚ ਕਦੀ ਲਸਟ ਨਹੀਂ ਆਈ, ਤੇ ਜਦੋਂ ਘਰੋਂ ਬਾਹਰ ਨਿਕਲਦੇ ਹੋ ਤੇ ਨਜ਼ਰ ਮੈਲੀ ਕਰ ਲੈਂਦੇ ਹੋ। ਔਰਤ ਵਿੱਚ ਨੁਕਸ ਨਹੀਂ, ਤੁਹਾਡੀ ਨਜ਼ਰ 'ਚ ਨੁਕਸ ਹੈ। ਪਹਿਲੇ ਆਪਣੀ ਅੱਖਾਂ ਚੈੱਕ ਕਰਾ ਜਾ ਕੇ। ਗੁਰੂ ਅਰਜਨ ਦੇਵ। ਹੋਰ ਵੀ ਕਵੀ ਆਏ, ਮੇਰੀ ਕਵਿਤਾ? ਗੁਰੂ ਸਾਹਿਬ, ਨਹੀਂ, ਇਹ ਬ੍ਰਹਮ ਦੇ ਬੋਲ ਹਨ। ਜੋ ਟਿਕਿਆ ਹੋਇਆ ਪੁਰਸ਼ ਹੈ, ਜੋ ਵੀ ਬਾਣੀ ਉਸ ਨੂੰ ਉਤਰਦੀ ਹੈ, ਹਾਂ, ਉਹ ਦਰਜ ਜ਼ਰੂਰ ਹੋਏਗੀ, ਪਰ ਕਵਿਤਾ ਨੂੰ ਇੱਥੇ ਕੋਈ ਜਗ੍ਹਾ ਨਹੀਂ, ਕੋਈ ਜਗ੍ਹਾ ਨਹੀਂ। ਰੋਜ਼ ਇਸ ਤਰ੍ਹਾਂ ਕਈ ਆਉਂਦੇ ਹਨ, ਗੁਰੂ ਸਾਹਿਬ ਕੁਝ ਦਰਜ ਕਰ ਲੈਂਦੇ ਹਨ, ਕੁਝ ਨੂੰ ਕਹਿੰਦੇ ਹਨ ਨਹੀਂ। ਅੱਜ ਕੀ ਖੇਡ ਬਣੀ ਹੈ, ਸੂਰਦਾਸ ਜੀ ਪਹੁੰਚ ਗਏ ਹਨ, ਬੜੀ ਦੂਰੋਂ ਚੱਲ ਕੇ ਆਏ, ਕੱਪੜੇ ਵੀ ਮੈਲੇ ਹੋ ਗਏ, ਸੰਗਤ ਬੈਠੀ ਹੈ, ਸਭ ਤੋਂ ਅਖੀਰਲੀ ਪੰਕਤੀ 'ਚ ਬੈਠੇ, ਮਸਤੀ ਵਿੱਚ ਬੈਠੇ ਤੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਹਨ ਵੀ ਮੇਰੀ ਵਾਰੀ ਵੀ ਆਏਗੀ। ਆ ਗਈ ਵਾਰੀ। ਗੁਰੂ ਸਾਹਿਬ ਨੂੰ ਕਹਿੰਦੇ, ਗੁਰੂ ਸਾਹਿਬ ਨੇ ਸਮਝ ਗਏ। ਗੁਰੂ ਸਾਹਿਬ ਕਹਿੰਦੇ, ਹਾਂਜੀ, ਤੇ ਸੂਰਦਾਸ ਜੀ ਨੇ ਇੱਕੋ ਪੰਕਤੀ ਉਚਾਰਨ ਕੀਤੀ, ਛਾਡਿ ਮਨ ਹਰਿ ਬਿਮੁਖਨ ਕੋ ਸੰਗੁ। ਸੂਰਦਾਸ ਜੀ ਨੇ ਇੱਕ ਪੰਕਤੀ ਉਚਾਰਨ ਕੀਤੀ, ਸੁਰਤ ਜੁੜ ਗਈ, ਟਿਕ ਗਏ। ਬਸ ਇੱਕੋ ਹੀ ਸੁਰਤ, ਇੱਕੋ ਹੀ ਪੰਕਤੀ। ਛਾਡਿ ਮਨ, ਐ ਮਨ, ਬੇਮੁਖ ਬੰਦੇ ਦਾ ਸਾਥ ਅੱਜ ਹੀ ਛੱਡ ਦੇ। ਜੋ ਸਾਕਤ ਹੈ ਅੱਜ ਹੀ ਛੱਡ ਦੇ, ਜੋ ਬੇਮੁਖ ਹੈ ਅੱਜ ਹੀ ਛੱਡ ਦੇ। ਅੱਜ ਉਹ ਬੇਮੁਖ ਹੈ, ਤੈਨੂੰ ਵੀ ਬੇਮੁਖ ਕਰੇਗਾ, ਤੇਰਾ ਨੁਕਸਾਨ ਕਰੇਗਾ। ਛਾਡਿ ਮਨ ਹਰਿ ਬਿਮੁਖਨ ਕੋ ਸੰਗੁ, ਛੱਡ ਦੇ। ਬਸ ਇਤਨੀ ਤੁਕ ਬੋਲ ਕੇ ਅਗੰਮੀ ਮਸਤੀ ਵਿੱਚ ਲੀਨ ਹੋ ਗਏ। ਗੁਰੂ ਸਾਹਿਬ ਇੰਤਜ਼ਾਰ ਕਰ ਰਹੇ ਹਨ। ਸਮਾਂ ਪੈ ਗਿਆ ਹੈ, ਚੁੱਪ ਛਾਈ ਗਈ ਹੈ। ਕਿਉਂ? ਇੱਕ ਭਗਤ ਜੁੜ ਗਿਆ ਹੈ ਪਰਮਾਤਮਾ ਦੀ ਯਾਦ ਵਿੱਚ। ਇਤਨਾ ਸਤਿਕਾਰ ਕਰਦੇ ਸੀ ਗੁਰੂ ਸਾਹਿਬ, ਧਰਮ ਨਹੀਂ ਸੀ ਵੇਖਦੇ ਕਿਹੜਾ ਧਰਮ ਹੈ, ਹਾਂ ਜੁੜਿਆ ਹੋਇਆ ਪੁਰਸ਼ ਹੈ। ਦੋ ਵਾਰੀ ਸਿੰਘ ਆਏ, ਪਾਤਸ਼ਾਹ ਜੀ ਲੰਗਰ ਤਿਆਰ ਹੈ, ਆਓ ਅਰਦਾਸ ਕਰੋ ਤੇ ਸੰਗਤ ਲੰਗਰ ਛਕੇ। ਕਹਿੰਦੇ ਨਹੀਂ, ਭਗਤ ਸਮਾਧੀ ਲੀਨ ਹੈ, ਇਹਨਾਂ ਦੀ ਸਮਾਧੀ ਜਦੋਂ ਉਚਾਟ ਹੋਏਗੀ ਉਦੋਂ ਆਵਾਂਗੇ। ਦੋ ਵਾਰ ਸਿੰਘ ਆਏ ਤੇ ਫਿਰ ਗੁਰੂ ਸਾਹਿਬ ਨੇ, ਸੂਰਦਾਸ ਜੀ ਨੇ ਇੱਕੋ ਹੀ ਪੰਕਤੀ ਉਚਾਰਨ ਕੀਤੀ ਸੀ। ਬਾਕੀ ਅਗਲਾ ਸ਼ਬਦ ਜੋ ਹੈ ਉਹ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਉਚਾਰਨ ਕਰਕੇ ਸ਼ਬਦ ਸੰਪੂਰਨ ਕੀਤਾ। ਜਦੋਂ ਭਗਤ ਜੀ ਦੀ ਸਮਾਧੀ ਉਚਾਟ ਹੋਈ, ਕਹਿੰਦੇ ਹੋ ਗਿਆ, ਸ਼ਬਦ ਸੰਪੂਰਨ ਹੋ ਗਿਆ। ਇੱਕੋ ਹੀ ਤੁਕ ਹੈ ਸੂਰਦਾਸ ਜੀ ਦੀ, ਬਾਕੀ ਸ਼ਬਦ ਦੀਆਂ ਪੰਕਤੀਆਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਅਰਜਿਤ ਕੀਤੀਆਂ ਤੇ ਫਿਰ ਸਿੰਘ ਲੰਗਰ ਛਕਣ ਗਏ। ਹੁਣ ਗੱਲ ਕੀ ਹੈ, ਇਸ ਸ਼ਬਦ ਵਿੱਚ ਕੀ ਵਿਚਾਰ ਆਏਗੀ? ਬੇਮੁਖ ਦਾ ਸੰਗ ਕਿਉਂ ਛੱਡੋ? ਉਦਾਹਰਨ ਦਿੱਤੀ ਹੈ ਜੋਕ ਦੀ। ਲੀਚ ਹੁੰਦੀ ਹੈ ਨਾ ਲੀਚ, ਉਹ ਚਿੰਬੜ ਜਾਂਦੀ ਹੈ ਤੇ ਫਿਰ ਛੱਡਦੀ ਨਹੀਂ, ਖੂਨ ਚੂਸਦੀ ਹੈ। ਅਸੀਂ ਕੀ ਕਹਿੰਦੇ ਹਾਂ, ਇੱਥੇ ਜੋਕ ਵਾਂਗੂ ਚਿੰਬੜ ਗਿਆ ਮੈਨੂੰ, ਛੱਡਦਾ ਹੀ ਨਹੀਂ, ਪਿੱਛਾ ਹੀ ਨਹੀਂ ਛੱਡਦਾ। ਉਹ ਜਦੋਂ ਚਿੰਬੜ ਜਾਂਦੀ ਹੈ ਨਾ, ਉਹ ਖੂਨ ਚੂਸੀ ਜਾਂਦੀ ਹੈ, ਚੂਸੀ ਜਾਂਦੀ ਹੈ। ਇਹ ਜ਼ਿਆਦਾਤਰ ਇਸ ਦਾ ਇਸਤੇਮਾਲ ਕੀਤਾ ਜਾਂਦਾ, ਲੋਕਾਂ ਨੇ ਪਾਲੀਆਂ ਹੋਈਆਂ ਜੋਕਾਂ, ਬਹੁਤ ਵੱਡੀ ਤਾਦਾਦ ਵਿੱਚ ਪਾਲਦੇ ਹਨ। ਕੋਹੜੀ ਦਾ ਇਲਾਜ ਜੋਕ ਦੇ ਨਾਲ ਹੀ ਹੁੰਦਾ ਹੈ, ਕਿਉਂਕਿ ਖੂਨ ਗੰਦਾ ਹੋ ਜਾਂਦਾ ਹੈ। ਫਿਰ ਕੋਹੜੀ ਜਿਹੜਾ ਜਿੱਥੋਂ ਕਿਤੇ ਇਲਾਜ ਨਹੀਂ ਹੁੰਦਾ, ਉਹਦੇ ਸਰੀਰ ਤੇ ਜੋਕ ਕਿੰਨੀਆਂ ਸਾਰੀਆਂ ਲੈ ਕੇ ਜੋਕਾਂ ਨਾਲ ਉਹਦੇ ਸਰੀਰ ਤੇ ਚਿੰਬੜ ਜਾਂਦੀਆਂ ਹਨ, ਉਹ ਖੂਨ ਚੂਸਦੀਆਂ ਹਨ, ਖੂਨ ਮਿੱਠਾ ਹੋ ਜਾਂਦਾ ਹੈ ਕੋਹੜੀ ਦਾ। ਇਹ ਖੂਨ ਚੂਸਦੀਆਂ ਹਨ, ਛੱਡਦੀਆਂ ਨਹੀਂ, ਇਤਨਾ ਖੂਨ ਚੂਸਦੀਆਂ ਹਨ ਕਿ ਇਹਨਾਂ ਦਾ ਢਿੱਡ ਪਾਟ ਜਾਂਦਾ ਹੈ। ਚੂਸੀ ਜਾਂਦੀਆਂ ਹਨ, ਚੂਸੀ ਜਾਂਦੀਆਂ, ਮਰ ਜਾਂਦੀਆਂ ਹਨ, ਪਰ ਛੱਡਦੀਆਂ ਨਹੀਂ। ਕਹਿੰਦੇ ਇਨਸਾਨ ਵੀ ਬਾਹਰਲੇ ਰਸਾਂ ਨੂੰ ਚੂਸੀ ਜਾਂਦਾ ਹੈ, ਚੂਸੀ ਜਾਂਦਾ ਹੈ, ਜਿੰਨਾ ਚਿਰ ਫਟ ਨਹੀਂ ਨਾ ਜਾਂਦਾ ਹੈ ਹਉਮੈ ਦੇ ਨਾਲ, ਮੋਹ ਦੇ ਨਾਲ, ਤੇ ਆਪਣੇ ਸਵਾਸ ਨਹੀਂ ਤਿਆਗ ਦਿੰਦਾ, ਇਹ ਵੀ ਨਹੀਂ ਛੱਡਦਾ। ਜਿਵੇਂ ਜੋਕ ਖੂਨ ਚੂਸਦੀ ਹੈ, ਇਨਸਾਨ ਵਿਕਾਰਾਂ ਨੂੰ ਚੂਸਦਾ ਹੈ ਜਾਂ ਵਿਕਾਰ ਇਨਸਾਨ ਨੂੰ ਚੂਸਦੇ ਹਨ। ਛਾਡਿ ਮਨ ਹਰਿ ਬਿਮੁਖਨ ਕੋ ਸੰਗੁ।
ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਪਾਵੈ ਮੁਕਤ ਨਾ ਹੋਰ ਥੇ ਕੋਈ, ਪਿਛੋ ਵਿਵੇਕੀਆ ਜਾਏ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਵੇ। ਕਹੇ ਨਾਨਕ ਵਿਚਾਰ ਦੇਖੋ ਬਿਨ ਸਤਿਗੁਰ। ਗੁਰੂ ਸਾਹਿਬ ਕਹਿੰਦੇ ਵਿਚਾਰ ਕਰਕੇ ਵੇਖੋ, ਸਤਿਗੁਰ ਤੋਂ ਬਿਨਾਂ ਮੁਕਤੀ ਨਹੀਂ। ਜੋ ਬੇਮੁਖ ਹੋ ਗਏ ਉਹਨਾਂ ਦੇ ਵਿਚਾਰ ਛਾਡ ਮਨ ਹਰਿ ਬਿਮੁਖਨ ਕੋ ਸੰਗ।
ਛਾਡ ਮਨ, ਛਾਡ ਮਨ ਹਰਿ ਬਿਮੁਖਨ ਕੋ ਸੰਗ। ਛਾਡ ਮਨ। ਹਰਿ ਕੇ ਸੰਗ ਬਸੈ ਹਰਿ ਲੋਕ। ਹਰਿ ਕੇ ਸੰਗ ਬਸੈ ਹਰਿ ਲੋਕ। ਤਨ ਮਨ ਅਰਪ ਸਰਬਸ ਸਭ ਅਰਪਿਓ, ਅਨੰਦ ਸਹਿਜ ਧੁਨ ਜੋਤ। ਛਾਡ ਮਨ, ਛਾਡ ਮਨ ਹਰਿ ਬਿਮੁਖਨ ਕੋ ਸੰਗ। ਛਾਡ ਮਨ। ਦਰਸ਼ਨ ਪੇਖ ਭਏ ਨਿਰਭਿਖ ਹੀ, ਪਾਏ ਹੈ ਸਗਲੇ ਥੋਕ। ਆਨ ਬਸਤ ਜਿਉ ਕਾਜ ਨਾ ਕਛੂਐ, ਸੁੰਦਰ ਬਦਨ ਅਲੋਕ। ਛਾਡ ਮਨ, ਛਾਡ ਮਨ ਹਰਿ ਬਿਮੁਖਨ ਕੋ ਸੰਗ। ਛਾਡ ਮਨ। ਸਿਆਮ ਸੁੰਦਰ ਤਜ ਆਨ ਜੋ ਚਾਹਤ, ਜਿਉ ਕੁਸ਼ਟੀ ਤਨ ਜੋਕ।
ਕੁਸ਼ਟੀ ਕੋਹੜੀ। ਪਾਤਸ਼ਾਹ ਕਹਿੰਦੇ ਜਿਉ ਕੁਸ਼ਟੀ ਤਨ ਜੋਕ, ਜਿਵੇਂ ਕੋਹੜੀ ਦੇ ਸਰੀਰ ਨੂੰ ਜੋਕ ਚਿੰਬੜਦੀ ਹੈ, ਉਹੀ ਖੇਡ ਬਣਦੀ ਹੈ।
ਸ਼ਿਆਮ ਸੁੰਦਰ ਤਜ ਆਨ ਜੋ ਚਾਹਤ, ਜਿਉ ਕੁਸ਼ਟੀ ਤਨ ਜੋਕ। ਸੂਰਦਾਸ ਮਨ ਪ੍ਰਭ ਹੱਥ ਲੀਨੋ।
ਸੂਰਦਾਸ ਮਨ ਪ੍ਰਭ ਹੱਥ ਲੀਨੋ, ਦੀਨੋ ਇਹੋ ਪਰਲੋਕ, ਦੀਨੋ ਇਹੋ ਪਰਲੋਕ। ਛਾਡਿ ਮਨ, ਛਾਡਿ ਮਨ, ਹਰਿ ਬੇਮੁਖਨ ਕੋ ਸੰਗ। ਛਾਡਿ ਮਨ, ਛਾਡਿ ਮਨ, ਹਰਿ ਬੇਮੁਖਨ ਕੋ ਸੰਗ।
ਛਾਡਿ ਮਨ। ਕਬੀਰ ਸਾਕਤ ਸੰਗ ਨਾ ਕੀਜੀਐ।
ਜਾਈਐ ਭਾਗ। ਕਬੀਰ ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਭਾਗ। ਬਾਸਨ ਕਾਰੋ ਪਰਸਿਐ, ਮਤ ਕਛ ਲਾਗੈ।
ਛਾਡਿ ਮਨ, ਛਾਡਿ ਮਨ, ਹਰਿ ਬੇਮੁਖਨ ਕੋ ਸੰਗ। ਛਾਡਿ ਮਨ। ਕਬੀਰ ਸਾਕਤ ਸੰਗ ਐਸੇ ਜੈਸੇ ਲਸਨ ਕੀ ਖਾਨ, ਜੈਸੇ ਲਸਨ ਕੀ ਖਾਨ। ਕੋਨੇ ਬੈਠੇ ਖਾਈਐ, ਪ੍ਰਗਟ ਹੋਏ ਨਿਦਾਨ। ਛਾਡਿ ਮਨ, ਛਾਡਿ ਮਨ, ਹਰਿ ਬੇਮੁਖਨ ਕੋ ਸੰਗ। ਛਾਡਿ ਮਨ, ਛਾਡਿ ਮਨ, ਛਾਡਿ ਮਨ।
ਹੁਣ ਇਸ ਸ਼ਬਦ ਵਿੱਚ ਆਪ ਨੇ ਸਰਵਣ ਕੀਤਾ ਹੈ। ਇੱਥੇ ਸਾਰੇ ਵਪਾਰਕ ਬੰਦੇ ਬੈਠੇ ਹਨ। ਜਦੋਂ ਬਿਜ਼ਨਸ ਕਰਦੇ ਹਨ, ਦੋ ਜਣੇ ਰਲ ਕੇ ਪਾਰਟਨਰਸ਼ਿਪ ਹੁੰਦੀ ਹੈ। ਪਾਰਟਨਰਸ਼ਿਪ ਜਾਂ ਤੇ 50-50 ਹੁੰਦੀ ਹੈ, ਜਾਂ 60-40 ਹੁੰਦੀ ਹੈ, ਜਾਂ 70-30 ਹੁੰਦੀ ਹੈ, ਜਿੰਨਾ ਹਿੱਸਾ ਪਾਇਆ ਹੋਵੇ। ਹੁਣ ਵੇਖੋ ਗੁਰੂ ਸਾਹਿਬ ਦੀ ਵਿਸ਼ਾਲਤਾ, ਵਿਸ਼ਾਲ ਹਿਰਦੇ ਦੇ ਮਾਲਕ ਗੁਰੂ ਸਾਹਿਬ। ਇੱਕ ਇੱਕ ਤੁਕ ਹੈ ਸੂਰਦਾਸ ਜੀ ਦੀ, ਬਾਕੀ 6 ਤੁਕਾਂ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੀਆਂ ਹਨ, ਪਰ ਗੁਰੂ ਸਾਹਿਬ ਨੇ ਆਪਣਾ ਨਾਮ ਨਹੀਂ ਲਾਇਆ, ਥੱਲੇ ਸੂਰਦਾਸ ਦਾ ਲਾਇਆ ਹੈ। ਵਿਸ਼ਾਲ ਹਿਰਦੇ ਦੇ ਮਾਲਕ।
ਸੂਰਦਾਸ ਮਨ ਪ੍ਰਭ ਹਥ ਲੀਨੋ, ਦੀਨੋ ਇਹ ਪਰਲੋਕ। ਛਾਡਿ ਮਨ ਹਰਿ ਬਿਮੁਖਨ ਕੋ ਸੰਗ, ਛਾਡਿ ਮਨ ਹਰਿ ਬਿਮੁਖਨ ਕੋ ਸੰਗ।
ਛਾਡਿ ਮਨ, ਛਾਡਿ ਮਨ ਹਰਿ ਬੇਮੁਖਨ ਕੋ ਸੰਗ। ਛਾਡਿ ਮਨ, ਛਾਡਿ ਮਨ ਹਰਿ ਬੇਮੁਖਨ ਕੋ ਸੰਗ। ਸੰਗ, ਸੰਗ।